ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। Sukhbir Badal ਨੇ ਵਰਕਿੰਗ ਕਮੇਟੀ ਨੂੰ ਦਿੱਤਾ ਅਸਤੀਫਾ, ਛੱਡੀ ਅਕਾਲੀ ਦਲ ਦੀ ਪ੍ਰਧਾਨਗੀ, ਨਵਾਂ ਪ੍ਰਧਾਨ ਬਣਾਉਣ ਦੀ ਕਹੀ ਗੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਪੰਜਾਬ police ਵਿੱਚ ਭਰਤੀ ਹੋਏ 1205 ਨੌਜਵਾਨਾਂ ਨੂੰ ਵੰਡੇ ਨਿਯੁਕਤੀ ਪੱਤਰ।
ਖਾਸ ਤੌਰ ਤੇ ਸਭ ਤੋਂ ਵੱਧ ਰੋਜ਼ਗਾਰ ਦੀ ਗਰੰਟੀ ਦਿੰਦੇ ਸੀ। ਅੱਜ 1205 ਜਿਹੜੇ ਨੌਜਵਾਨ ਮੁੰਡੇ ਕੁੜੀਆਂ ਭਰਤੀ ਹੋਏ ਨੇ, ਟੋਟਲ 1700 ਹੈ, ਕਿਉਂਕਿ ਬਾਕੀ 4 ਜ਼ਿਲ੍ਹਿਆਂ ਦੇ ਵਿੱਚ ਕੋਡ ਲੱਗਿਆ ਹੋਇਆ ਹੈ, ਇਲੈਕਸ਼ਨ ਕੋਡ ਲੱਗਿਆ, ਬਾਈ ਇਲੈਕਸ਼ਨ ਹੈ। ਅਗਲੇ ਹਫਤੇ ਕੋਡ ਹਟ ਜਾਊਗਾ ਤਾਂ ਉਹਨਾਂ ਨੂੰ ਵੀ ਮਿਲ ਜੂ।
ਮੁੱਖ ਮੰਤਰੀ ਮਾਨ ਨੇ ਕਿਹਾ, ਪੰਜਾਬ ਸਰਕਾਰ ਨੇ ਨੌਜਵਾਨਾਂ ਨੂੰ ਪਿਛਲੇ 2.5 ਸਾਲਾਂ ਦੌਰਾਨ 48,000 ਤੋਂ ਵੱਧ ਦਿੱਤੀਆਂ ਨੌਕਰੀਆਂ।
ਅੱਜ ਵਾਲਾ ਜਿਹੜਾ ਜੇ ਆਪਾਂ ਫਿਗਰ ਪਾ ਲਈਏ ਤਾਂ 48,000 ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ।
ਮੁੱਖ ਮੰਤਰੀ ਮਾਨ ਨੇ ਕਿਹਾ ਕਿ ਬਿਲਕੁਲ ਸਾਫ਼ ਸੁਥਰੀ ਅਤੇ ਪਾਰਦਰਸ਼ਤਾ ਨਾਲ ਹੋਈ ਭਰਤੀ ਅਤੇ ਨਵੇਂ ਕਰਮਚਾਰੀਆਂ ਤੋਂ ਵੀ ਉਮੀਦ ਕਰਦੇ ਹਾਂ ਕਿ ਉਹ ਮਿਹਨਤ ਅਤੇ ਇਮਾਨਦਾਰੀ ਨਾਲ ਕਰਨਗੇ ਆਪਣਾ ਕੰਮ।
ਕਿਸੇ ਦੀ ਸਿਫਾਰਿਸ਼ ਪਾਉਣੀ ਪਈ ਹੋਵੇ ਜਾਂ ਮੈਂ ਤਾਂ ਰਹਿ ਗਿਆ ਯਾਰ, ਮੇਰੇ ਬਾਪੂ ਨੂੰ ਐਮਐਲਏ ਨਹੀਂ ਜਾਣਦਾ ਜਾਂ ਮੰਤਰੀ ਨਹੀਂ ਜਾਣਦਾ, ਉਹ ਦੂਜਾ ਮੇਰੀ ਥਾਂ ਤੇ ਨੌਕਰੀ ਲੈ ਗਿਆ ਕਿਉਂਕਿ ਉਹਦਾ ਜਿਹੜਾ ਬਾਪੂ ਹੈ ਜਾਂ ਉਹਦਾ ਚਾਚਾ ਹੈ ਜਾਂ ਉਹਦਾ ਕੋਈ ਰਿਸ਼ਤੇਦਾਰ ਹੈ, ਉਹ ਕਿਸੇ ਮੰਤਰੀ ਨੂੰ ਜਾਣਦਾ। ਸੋ ਬਿਲਕੁਲ ਜਿਸ ਤਰ੍ਹਾਂ ਕਿਹਾ, ਕੁਝ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਕਿ ਨੀਟ ਐਂਡ ਕਲੀਨ ਭਰਤੀ ਹੋਈ ਹੈ। ਹੁਣ ਮੈਂ ਤੁਹਾਡੇ ਤੋਂ ਵੀ ਨੀਟ ਐਂਡ ਕਲੀਨ ਡਿਊਟੀ ਦੀ ਉਮੀਦ ਕਰੂੰਗਾ।
ਮੁੱਖ ਮੰਤਰੀ ਮਾਨ ਨੇ ਕੀਤਾ ਵੱਡਾ ਐਲਾਨ, ਕਿਹਾ ਪੰਜਾਬ police ਨੂੰ ਅਪਡੇਟ ਅਤੇ ਹਾਈਟੈਕ ਬਣਾਉਣ ਲਈ ਕੀਤੀਆਂ ਜਾਣਗੀਆਂ 10,000 ਤੋਂ ਜ਼ਿਆਦਾ ਨਵੀਆਂ ਭਰਤੀਆਂ।
ਪੰਜਾਬ police ਨੂੰ ਬਿਲਕੁਲ ਅਪਡੇਟ ਰੱਖਣਾ ਚਾਹੁੰਦੇ ਹਾਂ ਕਿਉਂਕਿ ਬਾਰਡਰ ਸਟੇਟ ਹੈ, ਬੜੇ ਚੈਲੰਜਸ ਨੇ ਤੇ ਨਫਰੀ ਜਿਹੜੀ ਹੈ ਉਹ ਵਧਾਉਣੀ ਹੈ, ਕਿਉਂਕਿ ਸੰਨ 2000 ਦੇ ਵਿੱਚ ਵੀ 80,000 ਸੀ, ਅੱਜ 2024 ਹੋ ਗਿਆ, ਅੱਜ ਵੀ 80,000 ਹੈ। ਤੋ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ, 10,000 ਤੋਂ ਜ਼ਿਆਦਾ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ ਤਾਂ ਕਿ ਇਹਨੂੰ ਫਿਰ ਲੱਖ ਸਵਾ ਲੱਖ ਤੱਕ ਅੱਗੇ ਲੈ ਕੇ ਜਾ ਸਕੀਏ।
ਦਿੱਲੀ ਦੇ ਸਾਬਕਾ ਸੀਐਮ ਅਰਵਿੰਦ ਕੇਜਰੀਵਾਲ ਬੋਲੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਹੁਣ ਰੋਜ਼ਗਾਰ ਦੀ ਭਾਲ ਲਈ ਨਹੀਂ ਜਾਣਾ ਪਵੇਗਾ ਵਿਦੇਸ਼। ਕਿਹਾ, ਮਿਸ਼ਨ ਰੋਜ਼ਗਾਰ ਤਹਿਤ ਪੰਜਾਬ ਵਿੱਚ ਹੀ ਰੋਜ਼ਗਾਰ ਦੇ ਕਾਫੀ ਮੌਕੇ ਹੋਣ ਜਾ ਰਹੇ ਹਨ ਪੈਦਾ।
इसलिए देश छोड़ के जाने की जरूरत नहीं है कि आपको अवसर नहीं मिल रहे। हमारी जिम्मेदारी है, आपने हमें इतना बड़ा मैंडेट दिया, 117 में से 92 सीट देके हमें जिताया, तो मैं जाहिर तौर पे मानता हूं कि आपकी उम्मीदें भी बहुत ज़्यादा है, पंजाब के लोगों की उम्मीदें भी बहुत ज़्यादा है। हम पूरी कोशिश 24 घंटे काम कर रही है हमारी सरकार उन उम्मीदों को पूरा करने की, और धीरे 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 आप देख भी रहे हो कि किस तरह से चेंज आ रहा है। 48,000 नौकरियां अभी तक दी और एक भी नौकरी बिना सिफारिश और उसके बिना दी गई है।
ਬਰਨਾਲਾ ਵਿਧਾਨ ਸਭਾ ਜਿਮਨੀ ਚੋਣਾਂ ਦੇ ਚਲਦੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕੀਤੀ ਰੈਲੀ।
2.5 साल पहले आप लोगों ने ऐतिहासिक बहुमत देके हमारी सरकार बनाई थी पंजाब में। 117 में से 92 सीट, आज तक पंजाब के इतिहास में कभी इतनी पार्टी, किसी पार्टी की इतनी सीट नहीं आई।
ਜਿਮਨੀ ਚੋਣ ਦੇ ਸਾਰੇ ਪੋਲਿੰਗ ਬੂਥਾਂ ਤੇ ਹੋਵੇਗਾ ਸਿੱਧਾ ਵੈਬ ਟੈਲੀਕਾਸਟ। ਚੋਣ ਕਮਿਸ਼ਨ ਨੇ ਪੋਲਿੰਗ ਬੂਥਾਂ ਤੇ ਚੌਕਸੀ ਵਧਾਉਣ ਦੇ ਦਿੱਤੇ ਹੁਕਮ। ਲੁਧਿਆਣਾ ਵਿੱਚ ਵਾਪਰਿਆ ਸੜਕ ਹਾਦਸਾ, ਅਣਪਛਾਤੇ ਵਾਹਨ ਵੱਲੋਂ ਫੇਟ ਮਾਰਨ ਨਾਲ ਨਿਹੰਗ ਸਿੰਘ ਦੀ ਹੋਈ ਮੌਤ। ਲੁਧਿਆਣਾ ਵਿਖੇ ਪਿਤਾ ਨਾਲ ਚੌਲ ਖਰੀਦਣ ਜਾ ਰਹੇ ਹੋਲਸੇਲ ਕਾਰੋਬਾਰੀ ਕੋਲੋਂ ਚਾਕੂ ਦੀ ਨੋਕ ਤੇ ਲੁਟੇਰਿਆਂ ਨੇ ਲੁੱਟੇ 2.5 ਲੱਖ ਰੁਪਏ। police ਨੇ ਕਾਰੋਬਾਰੀ ਦੀ ਸ਼ਿਕਾਇਤ ਤੇ ਦਲਾਲ ਸਮੇਤ 3 ਵਿਅਕਤੀਆਂ ਖਿਲਾਫ ਮਾਮਲਾ ਕੀਤਾ ਦਰਜ। ਪਟਿਆਲਾ police ਵੱਲੋਂ ਚੋਰੀ ਤੇ ਲੁੱਟਾਂ ਖੋਹਾਂ ਕਰਨ ਵਾਲਾ 5 ਮੈਂਬਰੀ ਗੈਂਗ ਕਾਬੂ। police ਨੇ 2 ਪਿਸਤੌਲ, 8 ਜ਼ਿੰਦਾ ਕਾਰਤੂਸ, ਗਹਿਣੇ ਤੇ ਹੋਰ ਸਮਾਨ ਕੀਤਾ ਕਾਬੂ। ਮੁੱਲਾਂਪੁਰ ਦਾਕਾ ਵਿੱਚ ਮਾਮੂਲੀ ਤਕਰਾਰ ਮਗਰੋਂ ਪਤੀ ਪਤਨੀ ਨੂੰ ਗੋਲੀਆਂ ਮਾਰ ਕੇ ਕੀਤਾ ਜ਼ਖਮੀ। ਐਸਐਸਪੀ ਬੈਂਸ ਨੇ ਘਟਨਾ ਸਥਾਨ ਦਾ ਲਿਆ ਜਾਇਜ਼ਾ। ਭਵਾਨੀਗੜ੍ਹ ਦੇ ਪਿੰਡ ਰੋਸ਼ਨਵਾਲਾ ਵਿੱਚ ਸੰਘਣੀ ਧੁੰਦ ਕਾਰਨ ਵਾਪਰਿਆ ਵੱਡਾ ਹਾਦਸਾ, ਟਰਾਲੇ ਨਾਲ ਟਕਰਾਈ ਪੀਆਰਟੀਸੀ ਬੱਸ, ਬੱਸ ਦਾ ਕੰਡਕਟਰ ਬੁਰੀ ਤਰ੍ਹਾਂ ਹੋਇਆ ਜ਼ਖਮੀ। ਮੋਹਾਲੀ ਦੇ ਕੁੰਬੜਾ ਕਤਲ ਕਾਂਡ ਵਿੱਚ ਵੱਡੀ ਕਾਰਵਾਈ, police ਨੇ 4 ਮੁਲਜ਼ਮ ਕੀਤੇ ਗ੍ਰਿਫਤਾਰ। ਪੀੜਤ ਪਰਿਵਾਰ ਲਾਸ਼ ਨੂੰ ਸੜਕ ਤੇ ਰੱਖ ਕੇ ਕਰ ਰਿਹਾ ਸੀ ਇਨਸਾਫ ਦੀ ਮੰਗ। ਮੋਗਾ ਵਿੱਚ 10 ਸਾਲਾ ਬੱਚੀ ਦੀ ਗੋਲੀ ਲੱਗਣ ਕਾਰਨ ਹੋਈ ਮੌਤ, police ਵੱਲੋਂ ਕੀਤੀ ਜਾ ਰਹੀ ਜਾਂਚ।
ਹਾਦਸਾ ਇਹ ਹੈ ਜੀ, ਰਾਤ ਨੂੰ ਕੰਮ ਤੋਂ ਆਏ ਸੀਗੇ, ਪਿਸਟਲ ਲਵਾਰੀ 'ਚ ਰੱਖਤਾ, ਲਵਾਰੀ ਲੌਕ ਕਰਨੀ ਭੁੱਲ ਗਏ। ਬੱਚੇ ਲਵਾਰੀ 'ਚ ਸਮਾਨ ਕੱਢਦੇ ਪਏ ਸੀਗੇ, ਉਹਨਾਂ ਨੇ ਵੇਖ ਲਿਆ, ਉਹਦੇ ਨਾਲ ਖੇਡਣ ਲੱਗ ਗਏ, ਜਿਵੇਂ ਜਵਾਕ ਖੇਡਦੇ ਆ ਜੀ, ਤੇ ਉਹ ਜਦੋਂ ਵੇਖਿਆ ਤੇ ਰੋਕਣ ਤੋਂ ਪਹਿਲਾਂ ਉਹਨਾਂ ਨੇ ਨੱਪਤਾ ਘੋੜਾ ਜੀ।
ਪਿਸਟਲ ਕਿਹਨਾਂ ਦੇ ਨਾਂ ਤੇ ਸੀ?
ਕੀ ਨਾਮ ਸੀ ਗੁੜੀਆ?
ਪਿਸਟਲ ਡੈਡੀ ਦੇ ਨਾਂ ਤੇ ਜੀ।
ਗੁੜੀਆ ਦਾ ਕੀ ਨਾਮ ਆ ਤੇ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਹੈਗੀ ਆ ਜੀ 10 ਸਾਲ ਦੀ ਉਮਰ ਆ ਜੀ ਤੇ ਮਨਰੀਤ ਕੌਰ ਆ ਜੀ।
ਤੇ ਲਾਇਸੈਂਸੀ ਰਿਵਾਲਵਰ ਤੁਹਾਡਾ ਸੀਗਾ?
ਨਹੀਂ, ਡੈਡੀ ਦੇ ਨਾਂ ਤੇ ਆ ਜੀ।
ਲੁਧਿਆਣਾ ਵਿਖੇ ਪਾਰਕ 'ਚੋਂ ਲਾਪਤਾ ਹੋਏ 2 ਸਾਲ ਦੇ ਬੱਚੇ ਦੇ ਮਾਮਲੇ ਵਿੱਚ police ਨੇ ਆਰੋਪੀ ਚਾਚੀ ਨੂੰ ਕੀਤਾ ਗ੍ਰਿਫਤਾਰ। ਲੁਧਿਆਣਾ ਵਿੱਚ ਪਤੀ ਪਤਨੀ ਤੇ ਗੋਲੇਬਾਰੀ ਮਾਮਲੇ ਵਿੱਚ ਹੋਇਆ ਖੁਲਾਸਾ, ਔਰਤ ਨੇ ਕਿਹਾ 10,000 ਰੁਪਏ ਨਾ ਮੋੜਨ ਕਾਰਨ ਦੋਸ਼ੀ ਨੇ ਮਾਰੀ ਗੋਲੀ। ਚੰਡੀਗੜ੍ਹ ਦੇ 3 ਟਰੈਵਲ ਏਜੰਟਾਂ ਤੇ ਧੋਖਾਧੜੀ ਦਾ ਇਲਜ਼ਾਮ, ਵਿਦੇਸ਼ ਭੇਜਣ ਦੇ ਨਾਂ ਤੇ ਕਈ ਲੋਕਾਂ ਨਾਲ ਕੀਤੀ ਠੱਗੀ, ਆਰਥਿਕ ਅਪਰਾਧ ਸ਼ਾਖਾ ਕਰ ਰਹੀ ਜਾਂਚ। ਐਸਟੀਐਫ ਜਲੰਧਰ ਦੀ ਟੀਮ ਨੂੰ ਮਿਲੀ ਵੱਡੀ ਕਾਮਯਾਬੀ, ਅੰਮ੍ਰਿਤਸਰ ਦੇ ਇਲਾਕੇ ਵਿੱਚ ਨਾਕੇਬੰਦੀ ਦੌਰਾਨ 2 ਨੌਜਵਾਨਾਂ ਨੂੰ ਕਰੋੜਾਂ ਦੀ ਹੈਰੋਇਨ ਸਮੇਤ ਕੀਤਾ ਗਿਆ ਗ੍ਰਿਫਤਾਰ। ਅਬੋਹਰ ਦੇ ਨੇੜਲੇ ਪਿੰਡ ਬਾਜ਼ੀਪੁਰਾ ਭੋਮਾ ਦੀ ਰਹਿਣ ਵਾਲੀ ਇੱਕ ਕੁੜੀ ਨੇ ਬਿਮਾਰੀ ਤੋਂ ਪਰੇਸ਼ਾਨ ਹੋ ਕੇ ਪਿੰਡ ਦੇ ਵਾਟਰ ਵਰਕਸ ਦੇ ਟੈਂਕ ਵਿੱਚ ਮਾਰੀ ਛਾਲ। ਲੁਧਿਆਣਾ ਵਿੱਚ ਕੁਰਤੇ ਦੀ ਜੇਬ ਪਾੜ ਕੇ ਲੁਟੇਰੇ ਨੇ ਬਜ਼ੁਰਗ ਦਾ ਲੁੱਟਿਆ ਪਰਸ, ਬਜ਼ੁਰਗ ਦੀ ਸ਼ਿਕਾਇਤ ਤੇ ਅਣਪਛਾਤੇ ਲੁਟੇਰੇ ਖਿਲਾਫ ਮਾਮਲਾ ਦਰਜ। ਕਪੂਰਥਲਾ ਵਿਖੇ ਇੱਕ ਨੌਜਵਾਨ ਨੇ ਪਤਨੀ ਅਤੇ ਸੱਸ ਤੋਂ ਦੁਖੀ ਹੋ ਕੇ ਪੱਖੇ ਨਾਲ ਫਾਹਾ ਲੈ ਕੇ ਕੀਤੀ ਖੁਦਕੁਸ਼ੀ।
ਕੇਂਦਰ ਪ੍ਰਦੂਸ਼ਣ ਰੋਕਥਾਮ ਬੋਰਡ ਮੁਤਾਬਕ ਪੰਜਾਬ ਦਾ ਜਲੰਧਰ ਅਤੇ ਰੂਪਨਗਰ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ। ਜਲੰਧਰ ਦਾ AQI ਕਰੀਬ 241 ਅਤੇ ਰੂਪਨਗਰ ਦਾ 228 ਕੀਤਾ ਗਿਆ ਦਰਜ। ਉੱਤਰ ਪੱਛਮੀ ਹਵਾਵਾਂ ਕਾਰਨ ਪੰਜਾਬ ਵਿੱਚ ਵਧੀ ਠੰਡ, 4 ਤੋਂ 6 ਡਿਗਰੀ ਡਿੱਗਿਆ ਦਿਨ ਦਾ ਤਾਪਮਾਨ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।